ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਐਜੂਕੇਸ਼ਨਲ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ 10ਵੀਂ ਜਮਾਤ ਦੇ ਵਿਦਿਆਰਥੀਆਂ ਲਈ ਇਤਿਹਾਸ ਪਾਠ ਦੇ ਪਾਠ ਨੰਬਰ 2, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ ਲੈਸਨ ਨੂੰ ਪੜ੍ਹਨ ਜਾ ਰਹੇ ਹਾਂ। ਇਸ ਲੈਸਨ ਦੇ ਵਿੱਚ ਦੋ ਪਾਰਟ ਨੇ, ਪਹਿਲਾਂ ਪੰਜਾਬ ਦੀ ਰਾਜਨੀਤਿਕ ਅਵਸਥਾ ਤੇ ਦੂਜਾ ਪਾਰਟ ਦੇ ਵਿੱਚ ਸਮਾਜਿਕ ਅਵਸਥਾ। ਇਸ ਲੈਸਨ ਨੂੰ ਅਸੀਂ ਦੋ ਪਾਰਟ ਦੇ ਵਿੱਚ ਦੋ ਵੀਡੀਓ ਬਣਾ ਕੇ ਸੰਪੂਰਨ ਕਰਾਂਗੇ। ਪਹਿਲੇ ਪਾਰਟ ਦੇ ਵਿੱਚ ਅਸੀਂ ਰਾਜਨੀਤਿਕ ਅਵਸਥਾ ਦੇ ਬਾਰੇ ਵਿੱਚ ਸੰਪੂਰਨ ਤੌਰ ਤੇ ਪੜ੍ਹਾਂਗੇ। ਸ਼ੁਰੂਆਤ ਦੇ ਵਿੱਚ, ਕਿਉਂਕਿ ਲੈਸਨ ਦੇ ਨਾਮ ਤੋਂ ਹੀ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੀ ਪੰਜਾਬ ਦੀ ਅਵਸਥਾ ਕਿਸ ਤਰ੍ਹਾਂ ਦੀ ਸੀ। ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ ਦੇ ਵਿੱਚ ਹੋਇਆ ਸੀ। ਉਸ ਸਮੇਂ ਦੇ ਜੀਵਨ ਕਾਲ ਦੇ ਵਿੱਚ ਜਿਹੜੀ ਰਾਜਨੀਤਿਕ ਤੇ ਸਮਾਜਿਕ ਅਵਸਥਾ ਆਮ ਜਨਤਾ ਦੀ ਬਹੁਤੀ ਚੰਗੀ ਨਹੀਂ ਸੀ। ਇੱਥੋਂ ਦੇ ਜਿਹੜੇ ਜ਼ਿਆਦਾਤਰ ਹਾਕਮ ਸੀਗੇ, ਉਹ ਫੁੱਟ ਦਾ ਸ਼ਿਕਾਰ ਸੀ, ਕਮਜ਼ੋਰ ਸੀ। ਪੰਜਾਬ ਉੱਤੇ ਬਾਹਰੀ ਹਮਲੇ ਹੋ ਰਹੇ ਸੀ। ਹਾਕਮਾਂ ਦੇ ਵਿੱਚ ਧਾਰਮਿਕ ਕੱਟੜਤਾ ਸੀ। ਹਿੰਦੂ ਸਮਾਜ ਜਾਤਾਂ ਤੇ ਉਪਜਾਤਾਂ ਦੇ ਵਿੱਚ ਵੰਡਿਆ ਹੋਇਆ ਸੀ। ਇਸਤਰੀਆਂ ਦੀ ਹਾਲਤ ਵੀ ਬਹੁਤ ਮਾੜੀ ਸੀ ਤੇ ਲੋਕਾਂ ਦਾ ਸਦਾਚਾਰ ਵੀ ਡਿੱਗ ਚੁੱਕਾ ਸੀ। ਫਜ਼ੂਲ ਦੇ ਵਹਿਮਾਂ ਭਰਮਾਂ ਦੇ ਵਿੱਚ ਲੋਕ ਫਸੇ ਹੋਏ ਸੀ।
ਆਓ ਪਿਆਰੇ ਵਿਦਿਆਰਥੀਓ, ਉਸ ਵੇਲੇ ਦੀ ਰਾਜਨੀਤਿਕ ਅਵਸਥਾ, ਪੋਲੀਟੀਕਲ ਕੰਡੀਸ਼ਨ ਪੰਜਾਬ ਦੀ ਜਾਣਦੇ ਹਾਂ। ਉਸ ਵੇਲੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਲੋਧੀ ਸੁਲਤਾਨਾਂ ਦੇ ਅਧੀਨ ਸੀ। ਸਮਰਾਟ ਬਹਿਲੋਲ ਖਾਂ ਲੋਧੀ, ਜਿਸ ਦਾ ਰਾਜ 1451 ਤੋਂ 1499 ਈਸਵੀ ਤੱਕ, ਸਿਕੰਦਰ ਲੋਧੀ 1499 ਤੋਂ 1517 ਈਸਵੀ ਤੱਕ ਅਤੇ ਇਬਰਾਹਿਮ ਲੋਧੀ 1517 ਤੋਂ ਲੈ ਕੇ 1526 ਈਸਵੀ ਤੱਕ ਰਾਜ ਕੀਤਾ। ਆਓ ਇਹਨਾਂ ਬਾਰੇ ਅਲੱਗ-ਅਲੱਗ ਤੌਰ 'ਤੇ ਜਾਣੀਏ। ਸਭ ਤੋਂ ਪਹਿਲਾਂ ਹੈ ਬਹਿਲੋਲ ਖਾਂ ਲੋਧੀ, ਜਿਸ ਦਾ ਰਾਜ 1451 ਤੋਂ 1499 ਈਸਵੀ ਤੱਕ ਰਿਹਾ। ਜਦੋਂ ਇਹ ਦਿੱਲੀ ਦਾ ਸਮਰਾਟ ਬਣਿਆ, ਉਸ ਵੇਲੇ ਇਸਨੇ ਪੰਜਾਬ ਦੇ ਵਿੱਚ ਤਤਾਰ ਖਾਨ ਨੂੰ ਸੂਬੇਦਾਰ ਨਿਯੁਕਤ ਕੀਤਾ, ਸ਼ਹਿਜ਼ਾਦਾ ਨਿਜ਼ਾਮ ਖਾਨ ਨੂੰ ਸਰਹੰਦ ਦਾ ਨਾਜ਼ਿਮ ਬਣਾਇਆ ਅਤੇ ਸ਼ੇਖ ਯੂਸਫ ਨੂੰ ਮੁਲਤਾਨ ਦਾ ਨਾਜ਼ਮ ਨਿਯੁਕਤ ਕਰਨ ਦਾ ਫੈਸਲਾ ਕੀਤਾ, ਕਿਉਂਕਿ ਉਸ ਵੇਲੇ ਪੰਜਾਬ ਜਿਹੜਾ ਰਾਜ ਸੀ, ਸੂਬਾ ਇੱਕ ਜ਼ਰੂਰ ਸੀ, ਪਰ ਪੰਜਾਬ ਸੰਪੂਰਨ ਤੌਰ 'ਤੇ ਸੂਬਾ ਨਹੀਂ ਸੀ। ਔਰ ਲਾਹੌਰ ਅਤੇ ਮੁਲਤਾਨ ਦੇ ਦੋ ਸੂਬਿਆਂ ਦੇ ਵਿੱਚ ਵੰਡਿਆ ਹੋਇਆ ਸੀ। ਪੰਜਾਬ ਦਾ ਸੂਬਾ ਅੱਗੇ ਛੋਟੇ ਛੋਟੇ ਪਰਗਨਿਆਂ ਦੇ ਵਿੱਚ ਵੰਡਿਆ ਹੋਇਆ ਸੀ, ਜਿਵੇਂ ਸਰਹੰਦ, ਸੁਲਤਾਨਪੁਰ ਅਤੇ ਦੀਪਾਲਪੁਰ। ਇਹ ਪਰਗਨੇ ਸਿੱਧੇ ਦਿੱਲੀ ਬਾਦਸ਼ਾਹ ਦੇ ਅਧੀਨ ਹੁੰਦੇ ਸਨ। ਇਸ ਤੋਂ ਬਾਅਦ ਆਓ ਜਾਣਦੇ ਹਾਂ ਸਿਕੰਦਰ ਲੋਧੀ ਦੇ ਬਾਰੇ। ਸਿਕੰਦਰ ਲੋਧੀ ਜਿਹੜਾ ਬਹਿਲੋਲ ਖਾਂ ਲੋਧੀ ਦਾ ਸੁਪੁੱਤਰ ਸੀ, ਉਸ ਦੀ ਮੌਤ ਤੋਂ ਬਾਅਦ ਇਹ ਦਿੱਲੀ ਦਾ ਬਾਦਸ਼ਾਹ ਬਣਿਆ। ਇਹ ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਬਾਦਸ਼ਾਹ ਮੰਨਿਆ ਜਾਂਦਾ ਹੈ। ਇਸ ਨੇ ਆਪਣੇ ਰਾਜ ਪ੍ਰਬੰਧ ਨੂੰ ਕੇਂਦਰਿਤ ਕੀਤਾ ਔਰ ਆਪਣੇ ਸਰਦਾਰਾਂ ਅਤੇ ਜਗੀਰਦਾਰਾਂ ਉੱਤੇ ਉਹਨੇ ਕਾਬੂ ਰੱਖਿਆ। ਉਸਨੇ ਕੇਂਦਰੀ ਪੰਜਾਬ ਦਾ ਨਾਜ਼ਿਮ ਦੌਲਤ ਖਾਨ ਲੋਧੀ ਨੂੰ ਨਿਯੁਕਤ ਕੀਤਾ।
ਇਹ ਸ਼ਾਸਕ ਪਰਜਾ ਦੀ ਸ਼ਿਕਾਇਤਾਂ ਨੂੰ ਦੂਰ ਕਰਨਾ ਆਪਣਾ ਫਰਜ਼ ਸਮਝਦਾ ਸੀ। ਇਹ ਫਰਜ਼ ਕੇਵਲ ਮੁਸਲਮਾਨਾਂ ਤੱਕ ਉਸਦਾ ਸੀਮਿਤ ਸੀਗਾ। ਉਹ ਹਿੰਦੂਆਂ ਨੂੰ ਨਫ਼ਰਤ ਕਰਦਾ ਸੀ। ਹਿੰਦੂ ਦੇਵੀ ਦੇਵਤਿਆਂ ਦੇ ਬੁੱਤਾਂ ਅਤੇ ਮੰਦਰਾਂ ਨੂੰ ਤੋੜਨਾ ਉਹ ਆਪਣਾ ਸ਼ੁਗਲ ਸਮਝਦਾ ਸੀ। ਇਸ ਤੋਂ ਬਾਅਦ ਇਬਰਾਹਿਮ ਲੋਧੀ। ਸਿਕੰਦਰ ਲੋਧੀ ਦੀ ਮੌਤ ਤੋਂ ਪਿੱਛੋਂ ਇਬਰਾਹਿਮ ਲੋਧੀ ਦਿੱਲੀ ਦੇ ਤਖਤ ਉੱਤੇ ਬੈਠਾ। ਇਸ ਵਿੱਚ ਸੂਝ ਅਤੇ ਸਿਆਣਪ ਬਹੁਤ ਸੀ। ਉਹ ਇੱਕ ਸਿਪਾਹੀ ਬਹਾਦਰ ਅਤੇ ਕਾਫੀ ਹੱਦ ਤੱਕ ਕਾਮਯਾਬ ਜਰਨੈਲ ਸੀ। ਬਹੁਤ ਮਿਹਨਤੀ ਅਤੇ ਇਮਾਨਦਾਰ ਰਾਜਾ ਸੀ। ਉਹ ਆਪਣੇ ਸ਼ਾਸਨ ਕਾਲ ਦੇ ਵਿੱਚ ਭਾਵੇਂ ਬੁਰੀ ਤਰ੍ਹਾਂ ਅਸਫਲ ਰਿਹਾ। ਉਹ ਅਸਫਲ ਇਸ ਲਈ ਰਿਹਾ ਕਿਉਂਕਿ ਉਹ ਪਠਾਣਾਂ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਨਹੀਂ ਸਮਝ ਸਕਿਆ। ਉਸਨੇ ਆਪਣੇ ਦਾਦੇ ਅਤੇ ਪਿਤਾ ਦੀ ਨੀਤੀ ਨੂੰ ਛੱਡ ਕੇ ਪਠਾਣਾਂ ਦੇ ਵਿੱਚ ਤਕੜਾ ਅਨੁਸ਼ਾਸਨ ਕਰਨਾ ਚਾਹਿਆ, ਪਰ ਪਠਾਣ ਸੁਭਾਅ ਤੋਂ ਪ੍ਰਜਾਤੰਤਰੀ ਹੋਣ ਕਾਰਨ ਉਹ ਬਾਦਸ਼ਾਹ ਦੇ ਅੰਡਰ ਨਹੀਂ ਆ ਸਕੇ। ਉਹਨਾਂ ਨੇ ਬਗਾਵਤਾਂ ਦਾ ਝੰਡਾ ਖੜ੍ਹਾ ਕਰ ਦਿੱਤਾ। ਉਹ ਬਗਾਵਤਾਂ ਨੂੰ ਦਬਾਉਣ ਦੇ ਵਿੱਚ ਅਸਫਲ ਰਿਹਾ। ਇਸ ਕਰਕੇ ਇਬਰਾਹਿਮ ਦਾ ਰਾਜ ਕੇਵਲ ਨਾਮ ਮਾਤਰ ਹੀ ਰਹਿ ਗਿਆ ਸੀ।
ਅਗਲਾ ਟੌਪਿਕ, ਦੌਲਤ ਖਾਂ ਲੋਧੀ ਅਤੇ ਪੰਜਾਬ 1500 ਤੋਂ 1526 ਈਸਵੀ ਤੱਕ। ਵਿਦਿਆਰਥੀਓ, ਸਿਕੰਦਰ ਲੋਧੀ ਨੇ ਤਤਾਰ ਖਾਂ ਨੂੰ ਪੰਜਾਬ ਦਾ ਸੂਬੇਦਾਰ ਬਣਾਇਆ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਦੌਲਤ ਖਾਂ ਪੰਜਾਬ ਦਾ ਸੂਬੇਦਾਰ ਨਿਯੁਕਤ ਹੋਇਆ। ਜਿੰਨਾ ਚਿਰ ਸਿਕੰਦਰ ਲੋਧੀ ਜਿਉਂਦਾ ਰਿਹਾ, ਦੌਲਤ ਖਾਂ ਉਸ ਦਾ ਵਫਾਦਾਰ ਰਿਹਾ, ਪਰ ਸਿਕੰਦਰ ਲੋਧੀ ਦੇ ਉੱਤਰਾਧਿਕਾਰੀ ਇਬਰਾਹਿਮ ਲੋਧੀ ਦੇ ਕਠੋਰ, ਸ਼ੱਕੀ ਅਤੇ ਘਮੰਡੀ ਸੁਭਾਅ ਨੇ ਦੌਲਤ ਖਾਂ ਲੋਧੀ ਨੂੰ ਉਸ ਨਾਲ ਨਫ਼ਰਤ ਕਰਨ ਲਾ ਦਿੱਤਾ। ਉਸ ਨੇ ਸੁਲਤਾਨ ਦੇ ਵਤੀਰੇ ਨੂੰ ਦੇਖ ਕੇ ਆਪਣਾ ਸੁਤੰਤਰ ਰਾਜ ਸਥਾਪਿਤ ਕਰਨ ਦਾ ਮਨ ਬਣਾਇਆ। ਉਸ ਨੇ ਇਬਰਾਹਿਮ ਲੋਧੀ ਦੇ ਖਿਲਾਫ ਗੋਂਦਾ ਵੀ ਗੁੰਦਣੀ ਸ਼ੁਰੂ ਕਰ ਦਿੱਤੀਆਂ। ਉਹਨਾਂ ਦਿਨਾਂ ਵਿੱਚ ਆਲਮ ਖਾਂ, ਇਬਰਾਹਿਮ ਲੋਧੀ ਦਾ ਚਾਚਾ, ਵੀ ਦਿੱਲੀ ਦਾ ਤਖਤ ਪ੍ਰਾਪਤ ਕਰਨ ਦੀ ਇੱਛਾ ਰੱਖਦਾ ਸੀ। ਸਿੱਟੇ ਵਜੋਂ ਉਹ ਦੌਲਤ ਖਾਂ ਲੋਧੀ ਨਾਲ ਗੰਢ ਤੁੱਪ ਕਰਨ ਲੱਗ ਗਿਆ। ਜਦੋਂ ਇਬਰਾਹਿਮ ਲੋਧੀ ਨੂੰ ਦੌਲਤ ਖਾਂ ਲੋਧੀ ਅਤੇ ਆਲਮ ਖਾਂ ਦੀਆਂ ਸਰਗਰਮੀਆਂ ਦਾ ਪਤਾ ਲੱਗਿਆ ਤਾਂ ਉਸਨੇ ਦੌਲਤ ਖਾਂ ਲੋਧੀ ਨੂੰ ਦਿੱਲੀ ਵਿਖੇ ਬੁਲਾਇਆ। ਉਹ ਆਪ ਤਾਂ ਦਿੱਲੀ ਨਹੀਂ ਗਿਆ, ਪਰ ਉਸਨੇ ਆਪਣੇ ਛੋਟੇ ਪੁੱਤਰ ਦਿਲਾਵਰ ਖਾਂ ਨੂੰ ਭੇਜ ਦਿੱਤਾ। ਦਿਲਾਵਰ ਖਾਂ ਦੇ ਦਿੱਲੀ ਪੁੱਜਣ ਤੇ ਇਬਰਾਹਿਮ ਲੋਧੀ ਨੇ ਉਸ ਨੂੰ ਬੰਦੀ ਬਣਾ ਲਿਆ, ਪਰ ਉਹ ਛੇਤੀ ਹੀ ਬਚ ਕੇ ਲਾਹੌਰ ਪੁੱਜ ਗਿਆ। ਇਸ ਤਰ੍ਹਾਂ ਦੌਲਤ ਖਾਂ ਨੂੰ ਯਕੀਨ ਹੋ ਗਿਆ ਕਿ ਇਬਰਾਹਿਮ ਲੋਧੀ ਉਸ ਨੂੰ ਸਜ਼ਾ ਜ਼ਰੂਰ ਦੇਵੇਗਾ। ਇਸ ਡਰ ਤੋਂ ਦੌਲਤ ਖਾਂ ਲੋਧੀ ਨੇ ਫੈਸਲਾ ਲਿਆ ਕਿ ਉਸ ਨੂੰ ਬਾਬਰ ਦੇ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਤਾਂ ਕਿ ਉਹ ਦਿੱਲੀ ਦੇ ਸ਼ਾਸਨ ਉੱਤੇ ਰਾਜ ਕਰ ਸਕੇ। ਇਸ ਲਈ ਉਸਨੇ 1519 ਈਸਵੀ ਦੇ ਵਿੱਚ ਕਾਬਲ ਦੇ ਹਾਕਮ ਬਾਬਰ ਨੂੰ ਪੰਜਾਬ ਉੱਤੇ ਹਮਲਾ ਕਰਨ ਦਾ ਸੱਦਾ ਦਿੱਤਾ। ਦੌਲਤ ਖਾਂ ਲੋਧੀ ਦਾ ਸੱਦਾ ਕਬੂਲਦੇ ਹੋਏ ਬਾਬਰ ਨੇ ਪੰਜਾਬ ਉੱਤੇ ਹਮਲਾ ਕੀਤਾ। ਬਾਬਰ ਨੇ ਪੰਜਾਬ ਉੱਤੇ ਹਮਲਾ ਕਰਕੇ ਬਿਜੌਰ ਅਤੇ ਭੇਰਾ ਤੇ ਕਬਜ਼ਾ ਕਰ ਲਿਆ। ਇਹਨਾਂ ਇਲਾਕਿਆਂ ਦਾ ਪ੍ਰਬੰਧ ਹਿੰਦੂ ਬੇਗ ਨੂੰ ਸੰਭਾਲ ਕੇ ਉਹ ਆਪ ਕਾਬਲ ਚਲਾ ਗਿਆ, ਪਰ ਉੱਥੋਂ ਦੇ ਲੋਕਾਂ ਨੇ ਬਗਾਵਤ ਕਰਕੇ ਹਿੰਦੂ ਬੇਗ ਨੂੰ ਉੱਥੋਂ ਭਜਾ ਦਿੱਤਾ। ਇਸ ਕਾਰਵਾਈ ਤੋਂ ਚਿੜ ਕੇ ਬਾਬਰ ਨੇ ਸਤੰਬਰ 1519 ਦੇ ਵਿੱਚ ਫਿਰ ਦੁਬਾਰਾ ਪੰਜਾਬ ਤੇ ਹਮਲਾ ਕੀਤਾ ਤੇ ਸਿਆਲਕੋਟ ਤੱਕ ਉਸਨੇ ਜਿੱਤ ਪ੍ਰਾਪਤ ਕੀਤੀ। ਇਸ ਤੋਂ ਬਾਅਦ ਉਹ ਸਿਆਲਕੋਟ ਜਿੱਤਣ ਤੋਂ ਬਾਅਦ ਬਾਬਰ ਸੈਯਦਪੁਰ ਐਮਨਾਬਾਦ ਵੱਲ ਵਧਿਆ। ਉੱਥੋਂ ਦੀ ਰੱਖਿਆ ਸੈਨਾ ਨੇ ਬਾਬਰ ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ, ਪਰ ਅੰਤ ਵਿੱਚ ਬਾਬਰ ਦੀ ਜਿੱਤ ਹੋਈ। ਬਾਬਰ ਨੇ ਬਹੁਤ ਸਾਰਾ ਕਤਲੇਆਮ ਕੀਤਾ। ਸੈਦਪੁਰ ਦੀ ਜਨਤਾ ਨਾਲ ਨਿਰਦਈ ਵਾਲਾ ਸਲੂਕ ਕੀਤਾ ਗਿਆ, ਕਈ ਲੋਕਾਂ ਨੂੰ ਦਾਸ ਬਣਾ ਲਿਆ ਗਿਆ। ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਸੀ, ਜੇਲ੍ਹ ਦੇ ਵਿੱਚ ਬੰਦ ਰੱਖਿਆ ਸੀ। ਉੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਦੇ ਵਿੱਚ ਇਸ ਹਮਲੇ ਦਾ ਵਰਣਨ ਕੀਤਾ ਹੋਇਆ ਹੈ। ਇਸ ਤੋਂ ਬਾਅਦ 1520 ਤੋਂ 24 ਈਸਵੀ ਤੱਕ ਬਾਬਰ ਚੁੱਪ ਰਿਹਾ ਤੇ ਦੌਲਤ ਖਾਨ ਲੋਧੀ ਨੇ ਆਪਣੀ ਸ਼ਕਤੀ ਉਹਨਾਂ ਦਿਨਾਂ ਵਿੱਚ ਮਜ਼ਬੂਤ ਕਰਤੀ। ਸਿੱਟੇ ਵਜੋਂ ਇਬਰਾਹਿਮ ਲੋਧੀ ਨੂੰ ਵੀ ਦੌਲਤ ਖਾਨ ਲੋਧੀ ਵਿਰੁੱਧ ਕਦਮ ਚੁੱਕਣੇ ਪਏ ਤੇ ਉਸ ਨੂੰ ਪੰਜਾਬ ਦੇ ਵਿੱਚ ਕੱਢਣ ਲਈ ਉਸਨੇ ਦੌਲਤ ਖਾਨ ਲੋਧੀ ਤੇ ਹਮਲਾ ਕੀਤਾ। ਦੌਲਤ ਖਾਨ ਲੋਧੀ ਇਸ ਹਮਲੇ ਨੂੰ ਰੋਕਣ ਲਈ ਉਸਨੇ ਫਿਰ ਬਾਬਰ ਨੂੰ ਸੱਦਾ ਕੀਤਾ ਤੇ ਬਾਬਰ ਨੂੰ ਸੱਦਾ ਦੇਣ ਲਈ ਆਪਣੇ ਪੁੱਤਰ ਦਿਲਾਵਰ ਖਾਨ ਨੂੰ ਬਾਬਰ ਕੋਲ ਭੇਜਿਆ ਤੇ ਬਾਬਰ ਨੇ ਸੱਦਾ ਕਬੂਲਦੇ ਹੋਏ ਫਿਰ ਪੰਜਾਬ ਤੇ ਹਮਲਾ ਕੀਤਾ। ਪੰਜਾਬ ਤੇ ਹਮਲਾ ਕਰਦੇ ਹੋਏ ਉਸਨੇ ਸਭ ਤੋਂ ਪਹਿਲਾਂ ਜਲੰਧਰ ਅਤੇ ਦੀਪਾਲਪੁਰ ਦੇ ਇਲਾਕਿਆਂ ਤੇ ਆਸਾਨੀ ਨਾਲ ਜਿੱਤ ਪ੍ਰਾਪਤ ਕੀਤੀ। ਭਾਵੇਂ ਇਬਰਾਹਿਮ ਲੋਧੀ ਨੇ ਉਸ ਨੂੰ ਰੋਕਣ ਲਈ ਬਿਹਾਰ ਖਾਂ ਦੇ ਅਧੀਨ ਯਤਨ ਕੀਤਾ, ਪਰ ਬਾਬਰ ਨੇ ਉਸ ਨੂੰ ਹਰਾ ਦਿੱਤਾ। ਇਸ ਤੋਂ ਬਾਅਦ ਬਾਬਰ ਨੇ ਜਲੰਧਰ, ਸੁਲਤਾਨਪੁਰ ਦੇ ਇਲਾਕੇ ਜਿੱਤੇ। ਉਸ ਤੋਂ ਬਾਅਦ ਦੀਪਾਲਪੁਰ ਤੇ ਲਾਹੌਰ ਦੇ ਇਲਾਕੇ ਜਿੱਤਣ ਤੋਂ ਬਾਅਦ ਬਾਬਰ ਨੇ ਸੁਲਤਾਨਪੁਰ ਦਾ ਇਲਾਕਾ ਦਿਲਾਵਰ ਖਾਂ, ਦੌਲਤ ਖਾਂ ਲੋਧੀ ਦੇ ਪੁੱਤਰ ਨੂੰ ਦੇ ਦਿੱਤਾ। ਦੀਪਾਲਪੁਰ ਉਸਨੇ ਆਲਮ ਖਾਨ ਦੇ, ਇਬਰਾਹਿਮ ਲੋਧੀ ਦੇ ਚਾਚੇ ਨੂੰ ਦੇ ਦਿੱਤਾ ਤੇ ਲਾਹੌਰ ਉਸਨੇ ਅਬਦੁਲ ਅਜੀਜ਼ ਦੇ ਹਵਾਲੇ ਕਰ ਦਿੱਤਾ। ਬਾਬਰ ਵਾਪਸੀ ਕਾਬਲ ਚਲਾ ਗਿਆ ਤੇ ਉਸ ਨੂੰ ਇਹ ਅਨੁਭਵ ਹੋ ਗਿਆ ਸੀਗਾ ਵੀ ਪੂਰਨ ਤਿਆਰੀ ਕਰਕੇ ਹੀ ਉਹ ਦਿੱਲੀ ਤੇ ਕਬਜ਼ਾ ਕਰ ਸਕਦਾ ਹੈ। ਬਾਬਰ ਪੂਰਨ ਤਿਆਰੀ ਕਰਨ ਤੋਂ ਬਾਅਦ 1525 ਈਸਵੀ ਦੇ ਵਿੱਚ ਬਾਬਰ ਨੇ ਪੰਜਾਬ ਉੱਤੇ ਦੁਬਾਰਾ ਹਮਲਾ ਕੀਤਾ ਤੇ ਪੰਜਾਬ ਉੱਤੇ ਸੰਪੂਰਨ ਜਿੱਤ ਪ੍ਰਾਪਤ ਕੀਤੀ। ਬਾਬਰ ਨੇ 1525 ਈਸਵੀ ਵਿੱਚ 12,000 ਸੈਨਿਕਾਂ ਨਾਲ ਕਾਬਲ ਤੋਂ ਪੰਜਾਬ ਵੱਲ ਵਧਿਆ। ਬਾਬਰ ਨੇ ਸਭ ਤੋਂ ਪਹਿਲਾਂ ਦੌਲਤ ਖਾਂ ਲੋਧੀ ਨੂੰ ਦੰਡ ਦੇਣ ਦਾ ਫੈਸਲਾ ਕੀਤਾ ਤੇ ਜਦੋਂ ਉਸ ਨੂੰ ਬਾਬਰ ਦੀ ਭੈੜੀ ਨੀਅਤ ਦਾ ਪਤਾ ਲੱਗਾ ਤਾਂ ਦੌਲਤ ਖਾਂ ਲੋਧੀ ਆਪਣੇ ਪੁੱਤਰ ਗਾਜ਼ੀ ਖਾਂ ਸਮੇਤ ਲਾਹੌਰ ਤੋਂ ਦੌੜ ਗਿਆ ਅਤੇ ਅੰਤ ਨੂੰ ਦੌਲਤ ਖਾਂ ਲੋਧੀ ਨੇ ਬਾਬਰ ਅੱਗੇ ਹਥਿਆਰ ਸੁੱਟ ਦਿੱਤੇ। ਇੱਥੋਂ ਬਾਬਰ ਪੰਜਾਬ ਦੇ ਉਪ ਪ੍ਰਾਂਤ ਸਰਹੰਦ ਵੱਲ ਵਧਿਆ। ਉਸਨੇ ਸਭ ਤੋਂ ਪਹਿਲਾਂ ਅੰਬਾਲਾ ਜਿੱਤਿਆ। ਹਾਂਸੀ, ਹਿਸਾਰ, ਫਿਰੋਜ਼ਾ ਜਿੱਤਣ ਲਈ ਉਸਨੇ ਆਪਣੇ ਪੁੱਤਰ ਹੁਮਾਯੂੰ ਨੂੰ ਭੇਜਿਆ। ਬਾਬਰ ਆਪ ਪਾਣੀਪਤ ਜਿੱਤਣ ਲਈ ਦਿੱਲੀ ਵੱਲ ਵਧਿਆ। ਪਾਣੀਪਤ ਦੀ ਪਹਿਲੀ ਲੜਾਈ, ਜਿਹੜੀ ਕਿ 1526 ਈਸਵੀ ਦੇ ਵਿੱਚ ਹੋਈ ਸੀ, ਇਬਰਾਹਿਮ ਲੋਧੀ ਅਤੇ ਬਾਬਰ ਦੇ ਦਰਮਿਆਨ ਹੋਈ। ਇਹ ਇੱਕ ਫੈਸਲਾਕੁਨ ਲੜਾਈ ਸੀ ਕਿ ਜਿਸ ਵਿੱਚ ਲੋਧੀ ਵੰਸ਼ ਦਾ ਅੰਤ ਹੋਇਆ ਤੇ ਮੁਗਲ ਸਾਮਰਾਜ ਦੀ ਇੱਥੋਂ ਨੀਂਹ ਰੱਖੀ ਗਈ। ਪਾਣੀਪਤ ਦੀ ਇਸ ਪ੍ਰਸਿੱਧ ਲੜਾਈ ਦੇ ਵਿੱਚ ਬਾਬਰ ਪਾਣੀਪਤ ਪੁੱਜ ਕੇ ਸਭ ਤੋਂ ਪਹਿਲਾਂ ਉਸਨੇ ਆਪਣਾ ਪੜਾਅ ਉੱਥੇ ਹੀ ਕੀਤਾ ਤੇ ਇਬਰਾਹਿਮ ਲੋਧੀ ਵੀ ਉਸਦਾ ਮੁਕਾਬਲਾ ਕਰਨ ਲਈ 1 ਲੱਖ ਸੈਨਾ ਲੈ ਕੇ ਅੱਗੇ ਵਧਿਆ। ਉਸ ਦੀ ਸੈਨਾ ਚਾਰ ਭਾਗਾਂ ਦੇ ਵਿੱਚ ਵੰਡੀ ਹੋਈ ਸੀ: ਅੱਗੇ ਰਹਿਣ ਵਾਲੀ ਸੈਨਿਕ ਟੁਕੜੀ, ਕੇਂਦਰੀ ਸੈਨਾ ਅਤੇ ਖੱਬੇ ਅਤੇ ਸੱਜੇ ਹੱਥ ਦੀਆਂ ਸੈਨਾਵਾਂ। ਸੈਨਾ ਦੇ ਅੱਗੇ ਲਗਭਗ 5000 ਹਾਥੀ ਸਨ। ਉਧਰ ਬਾਬਰ ਨੇ ਆਪਣੀ ਸੈਨਾ ਦੇ ਅੱਗੇ 700 ਬੈਲ ਗੱਡੀਆਂ ਖੜ੍ਹੀਆਂ ਕੀਤੀਆਂ ਹੋਈਆਂ ਸਨ। ਉਸਨੇ ਉਹਨਾਂ ਦਾ ਬੈਲ ਗੱਡੀਆਂ ਨੂੰ ਚਮੜੇ ਦੇ ਰੱਸੇ ਨਾਲ ਬੰਨ੍ਹਿਆ ਹੋਇਆ ਸੀ। ਬੈਲ ਗੱਡੀਆਂ ਦੇ ਪਿੱਛੇ ਤੋਪਖਾਨਾ ਸੀ। ਤੋਪਾਂ ਦੇ ਪਿੱਛੇ ਆਗੂ, ਸੈਨਿਕ ਟੁਕੜੀ ਅਤੇ ਕੇਂਦਰੀ ਸੈਨਾ ਸੀ। ਸੱਜੇ ਅਤੇ ਖੱਬੇ ਇੱਕ ਸੈਨਿਕ ਬਣਤਰ ਸੀ। ਸਭ ਤੋਂ ਪਿੱਛੇ ਬਹੁਤ ਸਾਰੇ ਘੋੜਸਵਾਰ ਅਤੇ ਸੈਨਾ ਛੁਪਾ ਕੇ ਰੱਖੀ ਹੋਈ ਸੀ। ਬਾਬਰ ਇੱਕ ਹਫ਼ਤਾ ਚੁੱਪਚਾਪ ਬੈਠਾ ਰਿਹਾ। 21 ਅਪ੍ਰੈਲ 1526 ਈਸਵੀ ਨੂੰ ਪਹਿਲਾਂ ਇਬਰਾਹਿਮ ਲੋਧੀ ਨੇ ਬਾਬਰ ਦੀ ਫੌਜ 'ਤੇ ਹਮਲਾ ਕੀਤਾ। ਉਹ ਫੌਜ ਬਾਬਰ ਦੀਆਂ ਬੈਲ ਗੱਡੀਆਂ ਕੋਲ ਪੁੱਜ ਕੇ ਰੁਕ ਗਈ। ਬਾਬਰ ਦੇ ਤੋਪਖਾਨੇ ਨੇ ਗੋਲਾਬਾਰੀ ਸ਼ੁਰੂ ਕਰ ਦਿੱਤੀ। ਇਬਰਾਹਿਮ ਲੋਧੀ ਦੇ ਹਾਥੀਆਂ ਨੇ ਜ਼ਖਮੀ ਹੋ ਕੇ ਪਿੱਛੇ ਮੁੜ ਕੇ ਆਪਣੀ ਹੀ ਫੌਜ ਨੂੰ ਕੁਚਲ ਦਿੱਤਾ। ਬਾਬਰ ਦੀਆਂ ਸਪੈਸ਼ਲ ਦਸਤਿਆਂ ਦੀ ਫੌਜ ਨੇ ਸੱਜੇ ਤੇ ਖੱਬੇ ਪਾਸਿਆਂ ਤੋਂ ਅੱਗੇ ਵੱਧ ਕੇ ਪਿੱਛੋਂ ਬੈਰੀ ਨੂੰ ਘੇਰ ਲਿਆ। ਇਬਰਾਹਿਮ ਲੋਧੀ ਅਤੇ ਉਸਦੇ 15,000 ਸੈਨਿਕ ਮਾਰੇ ਗਏ। ਬਾਬਰ ਨੂੰ ਪੰਜਾਬ ਦੇ ਵਿੱਚ ਪੂਰਨ ਜਿੱਤ ਪ੍ਰਾਪਤ ਹੋਈ। ਇਸ ਜਿੱਤ ਨਾਲ ਬਾਬਰ ਦਾ ਭਾਰਤ ਦੇ ਵਿੱਚ ਰਾਜ ਸਥਾਪਿਤ ਹੋ ਗਿਆ, ਲੋਧੀ ਵੰਸ਼ ਦਾ ਅੰਤ ਹੋ ਗਿਆ ਤੇ ਮੁਗਲ ਸਾਮਰਾਜ ਦੀ ਇੱਥੋਂ ਨੀਂਹ ਰੱਖੀ ਗਈ। ਇਹ ਸੀ ਕਿ ਉਸ ਵੇਲੇ ਦੀ ਰਾਜਨੀਤਿਕ ਅਵਸਥਾ। ਅਗਲੇ ਪਾਰਟ 2 ਦੇ ਵਿੱਚ ਅਸੀਂ ਸਮਾਜਿਕ ਅਵਸਥਾ ਬਾਰੇ ਪੜ੍ਹਾਂਗੇ। ਸੋ ਵਿਦਿਆਰਥੀਓ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। Thank you very much.